ਵਰਲਡ ਬਲੱਡ ਡੋਨਰ ਡੇ ਤੇ ਮਾਨਵਤਾ ਬਲੱਡ ਸੇਵਾ ਸੁਸਾਇਟੀ ਵੱਲੋਂ ਗੁਰੂ ਨਾਨਕ ਚੈਰੀਟੇਬਲ ਹਸਪੀਟਲ ਵਿੱਚ Blood Camp ਲਗਾਇਆ ਗਿਆ, ਜਿਸ ਵਿੱਚ ਇੱਕ ਸੌ ਦੋ ਯੂਨਿਟ ਇਕੱਠੇ ਹੋਏ ਅਤੇ ਮਾਨਵਤਾ ਬਲੱਡ ਸੇਵਾ ਸੁਸਾਇਟੀ ਦੇ ਅਧਿਅਕਸ਼ ਗੌਰਵ ਅਰੋੜਾ ਦਾ ਕਹਿਣਾ ਹੈ ਕਿ ਇੱਥੇ ਅੱਜ ਯੂਥ ਨੂੰ ਤਾਂ ਨਸ਼ਾ ਛੱਡ ਕੇ ਇਸ ਮਹਾਦਾਨ ਦੇ ਵਿੱਚ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ। ਇਸ ਦੇ ਨਾਲ ਹੀ ਗੌਰਵ ਅਰੋੜਾ ਨੇ ਦੱਸਿਆ ਕਿ ਬਲੱਡ ਦੀ ਕਮੀ ਨੂੰ ਦੇਖਦੇ ਹੋਏ ਇਹ Blood Camp ਲਗਾਇਆ ਗਿਆ ਹੈ ਅਤੇ ਅੱਗੇ ਵੀ Ludhiana ਦੇ ਕਿਸੇ ਵੀ ਹਸਪੀਟਲ 'ਚ ਬਲੱਡ ਦੀ ਕਮੀ ਨਹੀਂ ਹੋਣ ਦੇਵਾਂਗੇ।
ਗੁਰੂ ਨਾਨਕ ਚੈਰੀਟੇਬਲ ਹਸਪੀਟਲ ਦੇ ਵਿੱਚ ਮਾਨਵਤਾ ਬਲੱਡ ਸੇਵਾ ਸੁਸਾਇਟੀ ਵੱਲੋਂ ਇੱਕ ਕੈਂਪ ਲਗਾਇਆ ਗਿਆ ਹੈ। ਜਦੋਂ ਕਿ ਅੱਜ ਅਨਾਉਂਸ ਕੀਤਾ ਗਿਆ ਸੀਗਾ ਕਿ ਅੱਜ ਕਰਫਿਊ ਰਹੇਗਾ ਤੇ ਕਰੋਨਾ ਨੂੰ ਕੇਸਿਸ ਨੂੰ ਦੇਖਦੇ ਹੋਏ ਇਹ ਸਾਨੂੰ ਲੱਗਦਾ ਸੀ ਕਿ ਸਾਨੂੰ ਬਹੁਤ ਜ਼ਿਆਦਾ ਟਫ ਹੋਊਗਾ, ਬਟ ਜਦੋਂ ਅਸੀਂ ਇੱਥੇ ਕਿ ਸਿਚੁਏਸ਼ਨ ਦੇਖੀ, ਸਾਡਾ ਟਾਰਗੇਟ ਸੀਗਾ ਪੰਜਾਹ ਯੂਨਿਟਸ ਦਾ, ਬਟ ਲੋਕ ਬੱਚਿਆਂ ਦਾ ਤੇ ਸਟੂਡੈਂਟ ਯੂਥ ਦਾ ਇੰਨਾ ਕੁ ਜ਼ਿਆਦਾ ਹੌਸਲਾ ਸੀ ਕਿ ਅਸੀਂ ਇਹ ਟਾਰਗੇਟ ਕੰਪਲੀਟ ਕਰ ਚੁੱਕੇ ਹਾਂ। ਅਬਵ ਹੰਡਰਡ ਦਾ ਇਹ ਟਾਰਗੇਟ ਸਾਡਾ ਕ੍ਰਾਸ ਹੋ ਰਿਹਾ ਹੈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਦੇਖ ਕੇ ਕਿ ਸਾਡਾ ਯੂਥ ਬਹੁਤ ਵਧੀਆ ਕੰਮ ਵੱਲ ਜਾ ਰਿਹਾ ਹੈ। ਨਸ਼ੇ ਛੱਡ ਕੇ, ਹਰ ਤਰ੍ਹਾਂ ਦੀ ਹਰ ਤਰ੍ਹਾਂ ਦੀਆਂ ਹਰਕਤਾਂ ਗਲਤ ਛੱਡ ਕੇ, ਹਰ ਤਰ੍ਹਾਂ ਦੇ ਨਸ਼ੇ ਪੱਤੇ ਸਭ ਕੁਝ ਛੱਡ ਕੇ ਸਿਰਫ ਉਹ ਇੱਕ ਯੂਥ ਬਲੱਡ ਵੱਲ ਜ ਭੱਜਿਆ ਜਾ ਰਿਹਾ ਹੈ। ਕੋਈ ਰਾਸ਼ਨ ਡੋਨੇਟ ਕਰ ਰਿਹਾ, ਕੋਈ ਬਲੱਡ ਡੋਨੇਟ ਕਰ ਰਿਹਾ, ਕੋਈ ਕਿਸੇ ਤਰ੍ਹਾਂ ਦੀ ਹੈਲਪ ਕਰ ਰਿਹਾ। ਜਦੋਂ ਕਿ ਦੇਖੀਏ ਕਿ ਸਾਡੇ Punjab ਦੇ ਵਿੱਚ ਇੱਕ ਸੰਸਥਾ ਇਸ ਤਰ੍ਹਾਂ ਦੀਆਂ ਬਣ ਚੁੱਕੀਆਂ ਨੇ ਕਿ Punjab ਨੂੰ ਚਲਾਉਣ ਵਾਲੀਆਂ ਹੀ ਐਨ ਜੀ ਓ ਬਹੁਤ ਅੱਗੇ ਆ ਗਈਆਂ ਨੇ।
ਮੇਰਾ ਨਾਮ ਗੌਰਵ ਅਰੋੜਾ ਆ, ਮੈਂ ਪ੍ਰੈਜ਼ੀਡੈਂਟ ਮਾਨਵਤਾ ਬਲੱਡ ਸੇਵਾ ਸੁਸਾਇਟੀ। ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਆਪਣੇ ਕਰੋਨਾ ਮਹਾਮਾਰੀ ਦੇ ਦੌਰਾਨ Ludhiana ਦੀ ਹਰ ਬਲੱਡ ਬੈਂਕ ਵਿੱਚ ਬਲੱਡ ਦੀ ਬਹੁਤ ਕਮੀ ਚੱਲ ਰਹੀ ਸੀਗੀ ਅਤੇ ਸਾਨੂੰ ਹੋਸਪਿਟਲ ਤੋਂ ਵੀ ਕੋਲ ਆਉਂਦੀ ਸੀ ਕਿ ਬਲੱਡ ਹੈ ਨਹੀਂ ਗਾ। ਅਸੀਂ ਵੀ ਕੋਲ ਕਰਦੇ ਸੀਗੇ ਅਤੇ ਵਾਕਈ Ludhiana ਦੇ ਕਿਸੇ ਵੀ ਬਲੱਡ ਬੈਂਕ ਵਿੱਚ ਬਲੱਡ ਨਹੀਂ ਸੀਗਾ। ਅਤੇ ਇਸੀ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਾਡੀ ਟੀਮ ਵੱਲੋਂ ਗੁਰੂ ਨਾਨਕ ਚੈਰੀਟੇਬਲ ਹਸਪੀਟਲ ਇੱਕ Blood Camp ਲਗਾਇਆ ਗਿਆ। ਮੈਂ ਆਪਣੀ ਸਾਰੀ ਟੀਮ ਨੂੰ ਵਧਾਈ ਦਿੰਦਾ ਹਾਂ ਕਿ ਅਸੀਂ ਜਿੰਨਾ ਸੋਚਿਆ ਨਹੀਂ ਸੀਗਾ, ਉਸ ਤੋਂ ਜ਼ਿਆਦਾ ਅਸੀਂ ਯੂਨਿਟ ਇਕੱਠੇ ਕੀਤੇ। ਸਾਡਾ ਪੰਜਾਹ ਦਾ ਟਾਰਗੇਟ ਸੀਗਾ, ਕਿਉਂਕਿ ਜਿਵੇਂ ਜਾਣਦੇ ਹੋ ਲੋਕਡਾਊਨ ਲੱਗਾ ਹੋਇਆ ਸੀਗਾ ਅਤੇ ਸਾਨੂੰ ਉਮੀਦ ਨਹੀਂ ਸੀ ਕਿ ਅਸੀਂ ਇੰਨਾ ਕਰ ਪਾਵਾਂਗੇ। ਫਿਰ ਵੀ ਆਪਣੇ ਸਾਰੇ ਡੋਨਰਸ ਨੇ, ਸਾਰੇ ਯੂਥ ਨੇ ਹੌਸਲਾ ਦਿਖਾਇਆ ਅਤੇ ਲੋਕਡਾਊਨ ਦੇ ਵਿੱਚ ਵੀ ਇੱਥੇ ਆਏ ਆ। ਅਤੇ ਬਾਕੀ ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਬਲੱਡ ਡੋਨੇਟ ਕਰੋ, ਕਿਉਂਕਿ ਤੁਹਾਡਾ ਦਿੱਤਾ ਹੋਇਆ ਬਲੱਡ ਕਿਸੇ ਜ਼ਿੰਦਗੀ ਬਚਾ ਸਕਦਾ ਆ। ਇਹ ਬਲੱਡ ਨਾ ਤਾਂ ਫੈਕਟਰੀ ਵਿੱਚ ਬਣਦਾ ਆ, ਇਹ ਨਾ ਕਿਸੇ ਬਾਜ਼ਾਰ 'ਚ ਮਿਲਦਾ ਆ, ਇਹ ਆਪਣੇ ਅੰਦਰ ਬਣਦਾ ਆ। ਅਤੇ ਮੈਂ ਇਹੀ ਸਾਰਿਆਂ ਨੂੰ ਕਹਿੰਦਾ ਆ ਕਿ ਸਾਰੇ ਜਣੇ ਆਓ, ਵੱਧ ਤੋਂ ਵੱਧ ਬਲੱਡ ਡੋਨੇਟ ਕਰੋ।
ਅੱਜ ਸਾਡੇ ਭਰਾ ਗੌਰਵ ਅਰੋੜਾ ਵੱਲੋਂ, ਜਿਨ੍ਹਾਂ ਦੀ ਟੀਮ ਦਾ ਨਾਮ ਹੈਗਾ ਮਾਨਵਤਾ ਬਲੱਡ ਸੇਵਾ ਸੁਸਾਇਟੀ, ਹਾਂਜੀ, ਇਹਨਾਂ ਵੱਲੋਂ ਅੱਜ ਇੱਥੇ ਚੌਦਾਂ ਜੂਨ, ਜੋ ਕਿ ਅੱਜ ਅ, ਤੁਹਾਨੂੰ ਪਤਾ ਵੀ ਅੱਜ ਬਲੱਡ ਡੋਨਰਸ ਡੇ ਹੈ ਸਪੈਸ਼ਲ, ਇਸ ਦਿਨ ਅੱਜ ਇੱਥੇ Blood Camp ਲਗਾਇਆ ਗਿਆ ਵਾ ਤੇ ਆਪਣੇ ਵੱਲੋਂ ਸਾਰੇ ਵੀ ਜਿੰਨੇ ਵੀ ਬਲੱਡ ਸੇਵਾ ਕਰਦੇ ਨੇ, ਸਾਰਿਆਂ ਵੱਲੋਂ ਇੱਥੇ ਸਹਿਯੋਗ ਦਿੱਤਾ ਗਿਆ। ਤੇ ਮੇਰਾ ਕਹਿਣਾ ਇਹੀ ਹੈ ਕਿ ਤੁਹਾਨੂੰ ਕਿ ਜਿਹੜੇ ਆਪਾਂ ਬਲੱਡ ਜੋ ਡੋਨਰਸ ਜਿੰਨੇ ਵੀ ਇੱਥੇ ਆਏ ਨੇ ਜਾਂ ਜਿਹੜੇ ਹਜੇ ਨਹੀਂ ਪਹੁੰਚੇ ਇੱਥੇ, ਮੇਰਾ ਉਹਨਾਂ ਨੂੰ ਇਹ ਸੰਦੇਸ਼ ਹੈ ਕਿ ਜੇ ਤੁਸੀਂ ਬਲੱਡ ਇੱਥੇ ਡੋਨੇਟ ਕਰੋਗੇ ਤੇ ਇਹ ਬਲੱਡ ਆਪਾਂ ਨੇ ਆਪ ਨੂੰ ਨਹੀਂ ਰੱਖਣਾ, ਨਾ ਕਿਸੇ ਮਸ਼ੀਨ 'ਚ ਰੱਖਣਾ, ਨਾ ਮਸ਼ੀਨ ਤੋਂ ਬਣਦਾ ਵਾ ਇਹ। ਤੇ ਇਹ ਬਲੱਡ ਜਿਹੜਾ ਹੈਗਾ, ਜਿਹੜੇ ਗਰੀਬ ਸਾਰੀ ਫੈਮਿਲੀਜ਼ ਨੇ ਜਿਨ੍ਹਾਂ ਨੇ ਮਤਲਬ ਕਿ ਬਲੱਡ, ਮੈਂ ਆਪ ਦੇਖਿਆ ਵਾ, ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਰੁਪਇਆ ਦੇ ਕੇ ਬਲੱਡ ਲੈਂਦੇ ਨੇ। ਤੇ ਕਾਫੀ ਪਰਸਨ ਇੱਦਾਂ ਦੇ ਵੀ ਹੈਗੇ ਨੇ, ਗਰੀਬ ਫੈਮਿਲੀਜ਼ ਜਿਹੜੀਆਂ ਹਸਪੀਟਲ ਦੇ ਬਾਹਰ ਰੋਂਦੀਆਂ ਨੇ, ਤੇ ਇਹ ਬਲੱਡ ਸਿਰਫ ਉਹਨਾਂ ਵਾਸਤੇ ਹੀ ਇਕੱਠਾ ਕੀਤਾ ਜਾ ਰਿਹਾ ਵਾ।
ਇਸ ਮੌਕੇ ਤੇ ਪ੍ਰੈਜ਼ੀਡੈਂਟ ਗੌਰਵ ਅਰੋੜਾ, ਕਮਲਪ੍ਰੀਤ ਸਿੰਘ ਬੰਟੀ, ਕਮਲਜੀਤ ਸਿੰਘ ਗੋਇਲ, ਸੰਦੀਪ ਰਾਜਪਾਲ, ਮਨੂ ਕਪੂਰ, ਰਾਜਪੂਤ ਮੋਨੂ, ਸ਼ਰੂਤੀ ਗੁਪਤਾ, ਸੀਮਾ ਭਾਸਕਰ, ਅਮਨਦੀਪ ਕੌਰ, ਦੀਪਕ ਅਰੋੜਾ, ਅਤੇ ਗੁੰਜਨ ਵਿਸ਼ਵਾਸ ਬਾਂਸਲ ਉਪਸਥਿਤ ਰਹੇ। Ludhiana ਤੋਂ ਹਰਜੀਤ ਦੁਗਰੀ ਦੀ ਰਿਪੋਰਟ, S M Z News.